ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਗੱਡੀ ਨੂੰ ਟ੍ਰੈਫਿਕ ਪੁਲਿਸ ਦੀ ਮਹਿਲਾ ਮੁਲਾਜ਼ਮ ਦੇ ਵੱਲੋਂ ਰੋਕਣ ਦੇ ਲਈ ਇਸ਼ਾਰਾ ਕੀਤਾ ਜਾਂਦਾ ਹੈ, ਪਰ ਕਾਰ ਚਾਲਕ ਗੱਡੀ ਨੂੰ ਰੋਕਣ ਦੀ ਬਜਾਏ ਭਜਾ ਕੇ ਲੈ ਜਾਂਦਾ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪੁਲਿਸ ਮੁਲਾਜ਼ਮ ਉਸ ਗੱਡੀ ਦਾ ਪਿੱਛਾ ਕਰਦੇ ਨੇ। ਕਾਫੀ ਦੇਰ ਪਿੱਛਾ ਕਰਦੇ ਨੇ ਤਾਂ ਆਖਰ ਅੱਗੇ ਜਾ ਕੇ ਉਸ ਗੱਡੀ ਨੂੰ ਰੋਕ ਲਿਆ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਜੋ ਕੀਤਾ, ਉਸ ਨੂੰ ਵੇਖ ਕੇ ਹਰ ਇੱਕ ਹੈਰਾਨ ਰਹਿ ਗਿਆ ਅਤੇ ਉਸ ਤੋਂ ਬਾਅਦ ਜੋ ਜਾਮ ਵੀ ਹੈ ਸੜਕ ਤੇ ਲੱਗ ਗਿਆ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੱਡੀ ਨੂੰ ਜਦੋਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਰੋਕਿਆ ਜਾਂਦਾ ਹੈ ਤਾਂ ਗੁੱਸੇ ਵਿੱਚ ਆਏ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਡੰਡੇ ਚਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਪਹਿਲਾਂ ਤਾਂ ਬਾਰੀ ਜਿਹੜੀ ਹੁੰਦੀ ਹੈ ਉਸ ਦੇ ਸ਼ੀਸ਼ਿਆਂ ਦੇ ਉੱਪਰ ਡੰਡੇ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਉਸ ਨੂੰ ਤਾਕੀ ਖੋਲ੍ਹਣ ਦੇ ਲਈ ਆਖਿਆ ਜਾਂਦਾ। ਉਸ ਤੋਂ ਬਾਅਦ ਕਾਰ ਚਾਲਕ ਤਾਕੀ ਨੂੰ ਖੋਲ੍ਹਦਾ ਵੀ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਦੀਆਂ ਲੱਤਾਂ ਦੇ ਉੱਪਰ ਡੰਡੇ ਮਾਰੇ ਜਾਂਦੇ ਨੇ, ਜੋ ਕਿ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ। ਵਾਰ-ਵਾਰ ਪੁਲਿਸ ਮੁਲਾਜ਼ਮ ਇਹ ਕਹਿੰਦੇ ਉਸ ਨੂੰ ਸੁਣਾਈ ਦੇ ਰਹੇ ਨੇ ਕਿ ਬਾਹਰ ਨਿਕਲ। ਬਾਰ-ਬਾਰ ਕਾਰ ਚਾਲਕ ਨੂੰ ਬਾਹਰ ਨਿਕਲਣ ਦੇ ਲਈ ਆਖਿਆ ਜਾਂਦਾ, ਪਰ ਕਾਰ ਚਾਲਕ ਹੈ ਜੋ ਉਹ ਗੱਡੀ 'ਚੋਂ ਬਾਹਰ ਨਹੀਂ ਨਿਕਲਦਾ ਹੈ। ਲਗਾਤਾਰ ਡੰਡਾ ਚਲਾਉਂਦੇ ਰਹਿੰਦੇ ਨੇ ਪੁਲਿਸ ਮੁਲਾਜ਼ਮ, ਪਰ ਇਸ ਦੇ ਬਾਵਜੂਦ ਵੀ ਡੰਡੇ ਖਾਂਦਾ ਰਹਿੰਦਾ ਕਾਰ ਚਾਲਕ, ਪਰ ਬਾਹਰ ਨਹੀਂ ਨਿਕਲਦਾ। ਉਸ ਤੋਂ ਬਾਅਦ ਜੋ ਹੈ ਟ੍ਰੈਫਿਕ ਜਾਮ ਹੋ ਜਾਂਦਾ। ਉਸ ਤੋਂ ਬਾਅਦ ਆਸ-ਪਾਸ ਦੇ ਲੋਕ ਆਉਂਦੇ ਨੇ, ਮਿੰਨਤਾਂ ਕਰਦੇ ਨੇ, ਪੁਲਿਸ ਮੁਲਾਜ਼ਮਾਂ ਨੂੰ ਕਹਿੰਦੇ ਨੇ ਕਿ ਛੱਡ ਦਿਓ ਇਸ ਨੂੰ, ਅੱਗੇ ਤੋਂ ਇਹ ਗਲਤੀ ਨਹੀਂ ਕਰੇਗਾ। ਉਸ ਤੋਂ ਬਾਅਦ ਕਾਰ ਦੇ ਵਿੱਚ ਜੋ ਔਰਤ ਜਿਹੜੀ ਸੀਗੀ ਸਵਾਰ ਸੀ, ਤਾਂ ਉਸ ਦੇ ਵੱਲੋਂ ਵੀ ਹੱਥ ਜੋੜ ਕੇ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਹੈ ਬੇਨਤੀ ਕੀਤੀ ਜਾਂਦੀ ਹੈ ਕਿ ਛੱਡ ਦਿਓ, ਇਸ ਤੋਂ ਬਾਅਦ ਅਜਿਹਾ ਨਹੀਂ ਹੋਏਗਾ। ਲੋਕਾਂ ਦੀ ਰਿਕੁਐਸਟ ਤੋਂ ਬਾਅਦ, ਬੇਨਤੀ ਤੋਂ ਬਾਅਦ, ਜਿਹੜੀ ਕਾਰ ਦੇ ਵਿੱਚ ਸਵਾਰ ਔਰਤ ਸੀ ਉਸ ਦੀ ਬੇਨਤੀ ਤੋਂ ਬਾਅਦ ਜੋ ਹੈ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਤੋਂ ਬਾਅਦ 'ਚ ਉਸ ਨੂੰ ਜਿਹੜਾ ਛੱਡ ਦਿੱਤਾ ਗਿਆ, ਉਸ ਕਾਰ ਚਾਲਕ ਨੂੰ। ਤਾਂ ਤੁਸੀਂ ਵੀਡੀਓ ਵੇਖੀ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇਸ਼ਾਰਾ ਜਿਹੜਾ ਕੀਤਾ ਜਾਂਦਾ ਹੈ, ਟ੍ਰੈਫਿਕ ਪੁਲਿਸ ਦੇ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ, ਪਰ ਗੱਡੀ ਨਹੀਂ ਰੋਕਦੇ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕੁਝ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਤੈਨਾਤ ਹੁੰਦੇ ਨੇ, ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਆਪਣੀ ਡਿਊਟੀ ਤੇ ਤੈਨਾਤ ਹੁੰਦੀ ਹੈ ਅਤੇ ਉਹਨਾਂ ਦੀ ਡਿਊਟੀ ਹੁੰਦੀ ਹੈ ਵਾਹਨ ਜਿਹੜੇ ਕਿ ਉਹਨੂੰ ਲੱਗਦੇ ਨੇ ਸ਼ੱਕੀ ਹੈ ਜਾਂ ਚੈਕਿੰਗ ਕਰਨਾ ਉਹਨਾਂ ਦੀ ਡਿਊਟੀ ਹੁੰਦੀ ਹੈ। ਪਰ ਕਈ ਵਾਰ ਅਜਿਹਾ ਹੁੰਦਾ ਕਿ ਰੋਕਣ ਦੇ ਲਈ ਕਿਸੇ ਗੱਡੀ ਜਾਂ ਸਕੂਟੀ ਜਾਂ ਕਿਸੇ ਬਾਈਕ ਨੂੰ ਕਿਹਾ ਜਾਂਦਾ, ਤਾਂ ਕਈ ਵਾਰ ਰੁਕਣ ਦੀ ਬਜਾਏ ਉਹ ਵਾਹਨ ਨੂੰ ਭਜਾ ਕੇ ਲੈ ਜਾਂਦੇ। ਤਾਂ ਇਸ ਜਿਹੜੀ ਹੈ ਜੋ ਮਾਮਲਾ ਹੋਇਆ, ਇਸ ਦੇ ਵਿੱਚ ਵੀ ਅਜਿਹਾ ਹੀ ਹੋਇਆ। ਰੋਕਣ ਦੀ ਬਜਾਏ ਕਾਰ ਚਾਲਕ ਜਿਹੜਾ ਹੈਗਾ ਉਹ ਭਜਾ ਕੇ ਲੈ ਜਾਂਦਾ, ਜਿਸ ਤੋਂ ਬਾਅਦ ਪਿੱਛਾ ਕੀਤਾ ਜਾਂਦਾ ਤਾਂ ਉਸ ਨੂੰ ਫੜ ਲਿਆ ਜਾਂਦਾ। ਉਸ ਤੋਂ ਬਾਅਦ ਹੀ ਉਸ ਦੀ ਜਿਹੜੀ ਹੈ ਡੰਡਿਆਂ ਦੇ ਨਾਲ ਜਿਹੜਾ ਹੈਗਾ ਉਸ ਨੂੰ ਕੁੱਟਿਆ ਜਾਂਦਾ, ਕਿਉਂਕਿ ਗਲਤੀ ਸੀਗੀ ਕਾਰ ਚਾਲਕ ਦੀ। ਉਸਨੇ ਜੋ ਟ੍ਰੈਫਿਕ ਪੁਲਿਸ ਦੀ ਮਹਿਲਾ ਮੁਲਾਜ਼ਮ ਦੇ ਵੱਲੋਂ ਜਦੋਂ ਰੋਕਣ ਦੇ ਲਈ ਕਿਹਾ ਗਿਆ, ਉੱਥੇ ਉਹ ਰੁਕਿਆ ਨਹੀਂ, ਹਾਲਾਂਕਿ ਗੱਡੀ ਨੂੰ ਭਜਾ ਕੇ ਲੈ ਗਿਆ, ਜਿਸ ਤੋਂ ਬਾਅਦ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਹੀ ਉਸ ਨੂੰ ਜਿਹੜਾ ਹੈਗਾ ਰੋਕਿਆ ਗਿਆ। ਤਾਂ ਇਹ ਪਹਿਲਾ ਕੋਈ ਮਾਮਲਾ ਨਹੀਂ ਹੈ, ਅਜਿਹਾ ਹੀ ਅਕਸਰ ਹੁੰਦਾ ਹੈ। ਜਦੋਂ ਅਸੀਂ ਜਾਂਦੇ ਹੁੰਦੇ ਹਾਂ, ਰਸਤੇ ਦੇ ਉੱਪਰ ਜਾਂਦੇ ਹੁੰਦੇ ਹਾਂ, ਤਾਂ ਡਿਊਟੀ ਹੁੰਦੀ ਹੈ ਪੁਲਿਸ ਮੁਲਾਜ਼ਮਾਂ ਦੀ ਜਾਂ ਟ੍ਰੈਫਿਕ ਪੁਲਿਸ ਦੀ ਵਾਹਨਾਂ ਦੀ ਚੈਕਿੰਗ ਕਰਨਾ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇੱਕ ਚੰਗੇ ਨਾਗਰਿਕ ਹੋਣ ਦਾ ਫਰਜ਼ ਨਿਭਾਈਏ ਤੇ ਜੋ ਵੀ ਨਿਯਮ ਹੁੰਦੇ ਨੇ ਉਹਨਾਂ ਨੂੰ ਫੋਲੋ ਕਰੀਏ। ਪਰ ਇੱਥੇ ਕੀ ਹੋਇਆ? ਇੱਥੇ ਰੁਕਣ ਦੀ ਬਜਾਏ ਜਿਹੜਾ ਭਜਾ ਕੇ ਲੈ ਗਿਆ ਪੁਲਿਸ ਮੁਲਾਜ਼ਮ, ਉਸ ਤੋਂ ਬਾਅਦ, ਮਾਫ ਕਰਨਾ, ਉਹ ਕਾਰ ਚਾਲਕ, ਉਸ ਤੋਂ ਬਾਅਦ ਹੀ ਪੁਲਿਸ ਮੁਲਾਜ਼ਮਾਂ ਦਾ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ, ਜਿਹੜਾ ਕਿ ਤਸਵੀਰਾਂ 'ਚ ਸਾਫ਼ ਦੇਖਿਆ ਜਾਂਦਾ ਹੈ। ਤਾਂ ਇਹ ਪੂਰਾ ਮਾਮਲਾ ਜਲੰਧਰ ਦਾ ਦੱਸਿਆ ਜਾ ਰਿਹਾ। ਜਲੰਧਰ ਦੇ ਗੁਰੂ ਨਾਨਕ ਚੌਂਕ ਦੀ ਇਹ ਜਿਹੜੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਆਪਣੀ ਡਿਊਟੀ ਤੇ ਤੈਨਾਤ ਸੀ ਟ੍ਰੈਫਿਕ ਪੁਲਿਸ, ਤਾਂ ਮਹਿਲਾ ਮੁਲਾਜ਼ਮ ਦੇ ਵੱਲੋਂ ਹੀ ਰੋਕਣ ਦੀ ਜਿਹੜੀ ਆ ਰੋਕਣ ਦਾ ਇਸ਼ਾਰਾ ਕੀਤਾ ਗਿਆ ਸੀ, ਪਰ ਰੋਕਣ ਦੀ ਬਜਾਏ ਜਿਹੜਾ ਹੈ ਉਹ ਕਾਰ ਚਾਲਕ ਭਜਾ ਕੇ ਲੈ ਗਿਆ ਕਾਰ ਨੂੰ, ਜਿਸ ਤੋਂ ਬਾਅਦ ਹੀ ਉਸ ਦਾ ਜਿਹੜਾ ਹੈਗਾ ਪਿੱਛਾ ਕੀਤਾ ਗਿਆ।